ਦੀਦੀ, ਮੇਰੀ ਗੱਲ ਸੁਣੋ। ਉਹ ਨਾ ਮੇਰੀ ਭੈਣ ਦੀ ਸੱਸ ਨਹੀਂ ਠੀਕ ਹੈਗੀ ਤੇ ਮੈਂ ਉਹਨਾਂ ਦਾ ਚੱਲੀ ਪਤਾ ਲੈਣ, ਤੇ ਮੈਨੂੰ ਹਨੇਰਾ ਹੋ ਜਾਣਾ ਵਾ। ਮੈਂ ਤੁਹਾਡੇ ਭਾਜੀ ਨੂੰ ਫੋਨ ਕੀਤਾ ਸੀ ਵੀ ਤੁਸੀਂ ਆ ਜਾਓ ਛੇਤੀ ਤੇ ਆਪਾਂ ਚੱਲ ਜੰਨੇ ਆ, ਤੇ ਉਹ ਆਖਣ ਡੇ ਮੈਨੂੰ ਕੰਮ ਤੋਂ ਹਨੇਰਾ ਹੋ ਜਾਣਾ ਵਾ, ਟਾਈਮ ਨਾਲ ਨਹੀਂ ਮੈਂ ਆ ਸਕਦਾ। ਤੇ ਉਹ ਠੀਕ ਨਹੀਂ ਹੈਗੇ ਤੇ ਪਤਾ ਲੈਣਾ ਵੀ ਬੜਾ ਜ਼ਰੂਰੀ ਆ। ਤੇ ਹੁਣ ਮੈਂ ਚੱਲੀ ਆ। ਤੇ ਦੀਦੀ, ਮੇਰੇ ਕੋਲ ਸ਼ਾਇਦ ਰਾਤ ਨੂੰ ਟਾਈਮ ਨਾਲ ਨਾ ਆਇਆ ਜਾਵੇ, ਤੇ ਤੁਸੀਂ ਰਾਤ ਦਾ ਰੋਟੀ ਪਾਣੀ ਜ਼ਰੂਰ ਕਰ ਲਿਓ। ਤੁਸੀਂ ਮੈਨੂੰ ਨਾ ਉਡੀਕਦੇ ਰਹੋ, ਕੀ ਪਤਾ ਮੈਨੂੰ ਕਿੰਨਾ ਟਾਈਮ ਲੱਗ ਜਾਣਾ ਉੱਥੇ।
ਤੇ Shammi, ਵਾਰੀ ਤੇ ਤੇਰੀ ਆ ਨਾ ਰਾਤ ਨੂੰ।
ਦੀਦੀ, ਮੈਨੂੰ ਪਤਾ ਵਾ ਮੇਰੀ ਵਾਰੀ ਆ, ਮੈਂ ਰਾਤ ਨੂੰ ਰੋਟੀ ਪਾਣੀ ਬਣਾਉਣਾ ਵਾ ਸਾਰਾ, ਭਾਂਡੇ ਵੀ ਮੈਂ ਸਾਫ਼ ਕਰਨੇ, ਆਟਾ ਵੀ ਮੈਂ ਗੁੰਨਣਾ ਵਾ। ਪਰ ਹੁਣ ਤੁਸੀਂ ਵੇਖੋ ਨਾ, ਮੈਨੂੰ ਉੱਥੇ ਜਾਣਾ ਵੀ ਮੇਰਾ ਬਹੁਤ ਜ਼ਰੂਰੀ ਆ। ਤਾਂ ਕਰਕੇ ਫਿਰ ਮੈਂ ਤੁਹਾਨੂੰ ਹੁਣ ਦੱਸ ਕੇ ਚੱਲੀ ਆ ਕਿ ਤੁਸੀਂ ਰਾਤ ਦਾ ਅੰਨ ਪਾਣੀ ਕਰ ਲਿਓ ਤੇ ਸਵੇਰ ਦਾ ਆਣ ਕੇ ਤੁਸੀਂ ਸਵੇਰੇ ਕਰਦੇ ਜੇ ਨਾ, ਤੇ ਸਵੇਰ ਦਾ ਆਣ ਕੇ ਮੈਂ ਸਾਰਾ ਕਰ ਲੂੰਗੀ, ਤੁਹਾਨੂੰ ਮੈਂ ਕੁਛ ਨਹੀਂ ਕਰਨ ਦਿੰਦੀ ਸਵੇਰੇ। ਤੇ ਤੁਸੀਂ ਰਾਤ ਦਾ ਪਲੀਜ਼ ਬਣਾ ਲਿਓ। ਇੱਕ ਵੇਖੋ ਠੰਡ ਕਿੰਨੀ ਆ, ਆਉਂਦੇ ਆਉਂਦੇ ਮੈਨੂੰ ਲੇਟ ਹੋ ਜਾਣਾ ਵਾ। ਮੈਂ ਤੇ ਇਹਨਾਂ ਨੂੰ ਕਿਹਾ ਸੀ ਮੇਰੇ ਨਾਲ ਚੱਲੋ, ਤੇ ਉਹ ਕਹਿਣ ਡਏ ਆ ਕਿ ਮੈਂ ਕਾਫੀ ਲੇਟ ਹੋ ਜਾਣਾ, ਸਾਢੇ ਦਸ ਗਿਆਰਾਂ ਦੇ ਮੈਨੂੰ ਵੱਜ ਜਾਣੇ ਆ। ਤੇ ਦੀਦੀ, ਜੇ ਮੈਂ ਹਨੇਰੇ ਆਈ ਤੇ ਮੈਂ ਕਿਹੜੇ ਲੈਣ ਕੇ ਰੋਟੀ ਪਾਣੀ ਕਰੂੰਗੀ? ਪਲੀਜ਼ ਤੁਸੀਂ ਸਾਂਭ ਲਿਓ ਘਰ ਦਾ, ਮੈਂ ਵੀ ਟੈਨਸ਼ਨ ਫ੍ਰੀ ਹੋ ਕੇ ਜਾਵਾਂ। ਠੀਕ ਹੈ ਦੀਦੀ?
ਠੀਕ ਆ, ਠੀਕ ਆ, ਜਾ। ਕਿੱਡਾ ਇਹਨੇ ਪਖੰਡ ਬਣਾਇਆ ਵਾ ਵੀ ਤੂੰ ਸਵੇਰ ਦੀ ਚੱਲ ਜਾ, ਤੈਨੂੰ ਪਤਾ ਨਹੀਂ ਠੀਕ ਹੋਈ ਤੇ ਹੈਂ, ਪਤਾ ਹੁਣ ਰੋਟੀ ਪਕਾਉਣੀ ਆ, ਵਾਰੀ ਆ ਮੇਰੀ, ਹੁਣ ਨਿਕਲ ਜੂਗੀ ਝੋਲਾ ਚੁੱਕ ਕੇ। ਇਹ ਤਾਂ ਇੱਕ ਦਿਨ ਦਾ ਨਹੀਂ ਕੰਮ, ਇਹ ਤਾਂ ਤੇ ਨਿੱਤ ਦਾ ਕੰਮ ਆ। ਐਡੀ ਕੰਮ ਚੋਰ ਆ, ਕੋਈ ਗੱਲ ਨਹੀਂ ਕਰਨ ਵਾਲੀ। ਮੈਨੂੰ ਨਹੀਂ ਪਤਾ, ਮੇਰੇ ਕੋ ਨਹੀਂ ਹੁੰਦਾ। ਮੈਂ ਤੇ ਮਹਾ ਆਪਣਾ ਸਵੇਰ ਦਾ ਕਰਕੇ ਤੇ ਆਰਾਮ ਨਾਲ ਬੈਠੀ ਆ, ਤੇ ਹੁਣ ਮੈਂ ਫੇਰ ਰਾਤ ਨੂੰ ਵੜਾਂ ਹੈਂ? ਉੱਤੋਂ ਇੰਨੀ ਠੰਡ ਆ, ਮੈਨੂੰ ਨਹੀਂ ਠੰਡ ਲੱਗਦੀ, ਤੈਨੂੰ ਜ਼ਿਆਦਾ ਲੱਗਦੀ ਆ। ਆਪੇ ਕਰਦੀ ਰਹਿ ਆਪਣਾ ਕੰਮ, ਮੇਰੇ ਕੋ ਨਹੀਂ ਹੁੰਦਾ। ਪੰਗਾ ਜਿਹਾ ਆ ਜਾਵੇ ਟਾਈਮ ਨਾਲ। ਹੁਣ ਜੇ ਬਾਈ ਚਾਂਸ ਨਾ ਆਈ ਅੱਠ ਸਾਢੇ ਅੱਠ ਵਜੇ ਤੱਕ ਵੀ, ਤੇ ਅਕਸਰ ਤੇ ਮੈਨੂੰ ਰੋਟੀ ਪਕਾਉਣੀ ਹੀ ਪਊਗੀ ਨਾ। ਬੰਦਿਆਂ ਨੂੰ ਕੀ ਆਖੂੰਗੀ ਕਿ ਮੈਂ ਨਹੀਂ ਪਰ ਰੋਟੀ ਪਕਾਈ, ਉਹ ਗਈ, ਉਹਦੀ ਵਾਰੀ ਆ। ਵਕਤ ਨੂੰ ਹੀ ਫੜਿਆ ਮੈਨੂੰ ਤੇ ਇਹਨੇ। ਬੰਦੇ ਨੇ ਕਿਤੇ ਜਾਣਾ ਵਾ, ਬੰਦਾ ਪਹਿਲੇ ਕੰਮ ਕਰ ਲੇ ਆਪਣਾ, ਪਤਾ ਵੀ ਮੈਂ ਅੱਜ ਕਿਤੇ ਜਾਣਾ ਵਾ। ਜਾਣ ਕੇ ਹੀ ਬਸ ਹੋਰ ਭੰਡੋਰ ਕਿ ਚੰਗੀ ਇਕੱਠੀ ਕੀਤੀ ਹੁੰਦੀ ਆ ਕਿ ਮੈਂ ਕਿਹੜਾ ਮਾਂਜਣੀ ਆ ਸ਼ਾਮੀ, ਪਤਾ ਹੀ ਆ ਕਿ ਮੈਂ ਚੱਲ ਜਾਣਾ ਵਾ, ਆਪੇ ਮਾਂਜਦੀ ਰਹੂਗੀ।
ਨੀ ਵਿਮਲ,
ਮੇਰਾ ਸਿਰ ਖਾ। ਹਾਂਜੀ ਮੰਮੀ ਜੀ।
ਮੇਰੀ ਗੱਲ ਸੁਣ, ਟਾਈਮ ਕਿੰਨਾ ਹੋਇਆ? ਝੱਟ ਫੁਲਕੇ ਲਾਹ ਕੇ ਦੇ ਦੋ ਕਰ ਜਾ।
ਓਹੋ ਮੰਮੀ ਜੀ, ਹਜੇ ਤਾਂ ਟਾਈਮ ਕੁਛ ਵੀ ਨਹੀਂ ਹੋਇਆ, ਤੁਹਾਨੂੰ ਭੁੱਖ ਲੱਗ ਵੀ ਗਈ ਇੰਨੀ ਛੇਤੀ?
ਲੈ ਦੱਸ, ਜਿਹੜਾ ਟਾਈਮ ਰੋਟੀ ਖਾਂਦਾ ਉਸੇ ਟਾਈਮ ਹੀ ਭੁੱਖ ਲੱਗੀ ਕਿ ਮੈਨੂੰ ਅੱਗੋਂ ਪਿੱਛੋਂ ਲੱਗ ਗਈ ਆ?
ਮੰਮੀ ਜੀ, ਤੁਹਾਨੂੰ ਪਤਾ ਵਾ ਨਾ ਸ਼ਾਮੀ ਉਹਦੀ Shammi ਦੀ ਵਾਰੀ ਹੁੰਦੀ ਆ, ਆਪੇ ਬਣਾਊਗੀ ਆਣ ਕੇ।
ਨਹੀਂ, ਉੱਥੇ ਤੈਨੂੰ ਪਤਾ ਹੀ ਆ, ਉਹਨੇ ਆਣਾ ਅਮਨ ਦੇ ਨਾਲ ਹਸਪਤਾਲ, ਬਾਈ ਦੇ ਹਨੇਰਾ ਸਵੇਰਾ ਹੋ ਜਾਏ ਤੇ ਫੇਰ।
ਨਹੀਂ ਮੰਮੀ ਜੀ, ਉਹ ਆਂਦੀ ਅਮਨ ਨੂੰ ਟਾਈਮ ਲੱਗ ਜਾਣਾ, ਉਹਨੇ ਪਹਿਲੇ ਹੀ ਆ ਜਾਣਾ ਵਾ ਘਰ।
ਹਾਏ ਹਾਏ, ਪਰ ਤੂੰ ਤੇ ਉੱਠ ਕੇ ਬਣਾ ਦੇ ਨਾ ਰੋਟੀ, ਕਿ ਉਹਨੂੰ ਮੈਂ ਢੀਕਦੀ ਰਵਾਂ, ਉਹ ਆਊਗੀ ਤੇ ਫੇਰ ਮੈਨੂੰ ਖਵਾਊਗੀ ਰੋਟੀ।
ਮੰਮੀ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਉਹਨੂੰ ਪਤਾ ਹੁਣ ਮੈਂ ਜਾਣਾ ਵਾ ਤੇ ਹੋਰ ਬੰਦਾ ਸਾਰੇ ਕੰਮ ਕਰਕੇ ਚੱਲ ਜਾਂਦਾ ਵਾ ਨਾ, ਫੁਲਕੇ ਰਹਿ ਜਾਂਦੇ ਮੈਂ ਲਾ ਲੈਂਦੀ। ਤੁਹਾਨੂੰ ਪਤਾ ਜੋ ਸਵੇਰ ਤੋਂ ਮੈਂ ਉੱਠੀ ਆ, ਸਵੇਰ ਦਾ ਸਾਰਾ ਕੰਮ ਮੇਰਾ ਵਾ ਨਾ, ਮੈਂ ਕਰਦੀ ਆ ਨਾ, ਮੈਂ ਕਦੀ ਤੇ ਛੱਡਿਆ ਉਹਦੇ ਉੱਤੇ ਸਿਰ ਤੇ ਕਿ ਉਹਨੇ ਹੀ ਕਰਨਾ ਉੱਠ ਕੇ।
ਮੇਰੀ ਗੱਲ ਸੁਣ, ਤੂੰ ਇੰਜ ਕਰ, ਹੁਣ ਤੂੰ ਰੋਟੀ ਤੂੰ ਬਣਾ ਦੇ, ਤੇਰੀ ਵਾਰੀ ਦੀ ਰੋਟੀ ਉਹ ਸਵੇਰੇ ਬਣਾ ਦੂਗੀ। ਜਾ ਉੱਠ, ਇਸ ਤਰ੍ਹਾਂ ਕਰ ਲਾ ਫਿਰ। ਜੇ ਤੁਸੀਂ ਵਾਰੀਆਂ ਬੰਨ ਨਹੀਂ ਲਈਆਂ ਨਾ, ਹੁਣ ਤੂੰ ਉਹਦੇ ਵੰਡੇ ਦਾ ਕੰਮ ਕਰਦੇ, ਉਹ ਤੇਰੇ ਵੰਡੇ ਦਾ ਕੰਮ ਕਰ ਦੂਗੀ। ਤੁਸੀਂ ਕਿਸ ਤਰ੍ਹਾਂ ਰ- ਰੱਖਿਆ ਹੋਇਆ ਹਿਸਾਬ ਰੱਖਿਆ ਹੋਇਆ ਕਿ ਜੇ ਉਹਨੇ ਇੱਥੋਂ ਗਲਾਸ ਚੁੱਕਿਆ ਤੇ ਮੈਂ ਵੀ ਉਹਦੇ ਵੰਡੇ ਦਾ ਗਲਾਸ ਚੁੱਕਣਾ, ਜੇ ਉਹਨੇ ਨਹੀਂ ਨਾ ਚੁੱਕਿਆ ਤੇ ਮੈਂ ਵੀ ਨਹੀਂ ਚੁੱਕਣਾ। ਉੱਠ, ਲਾ ਕੇ ਦੇ ਫੁਲਕਾ।
ਲਾ ਦਿੰਨੀ ਆ, ਜਾਓ।
ਇਹ ਚੰਗਾ ਤੁਹਾਡਾ ਪਖੰਡ ਹੈਗਾ।
ਜੇ ਦੋ ਘੜੀ ਮੈਂ ਬਹਿ ਹੀ ਜਾਨੀ ਆ ਤੇ ਤੁਸੀਂ ਮੇਰੇ ਦੁਆਲੇ ਹੋ ਜਾਂਦੇ ਹੋ, ਉਹਨੂੰ ਵੀ ਕਹਿ ਦਿਆ ਕਰੋ ਕੁਛ।
ਕੀ ਕਰਦੀ ਆ ਜਦੋਂ ਤੂੰ ਆਪਣੀ ਵਾਰੀ ਦਾ ਕੰਮ ਕਰਕੇ ਬਾਅਦ ਚ ਸਾਰਾ ਦਿਨ ਵਿਹਲੀ ਰਹਿੰਦੀ ਆ, ਬਾਅਦ ਚ ਕਿਹੜਾ ਕੰਮ ਕਰ।
ਤੇ ਲੈ ਮੰਮੀ, ਵਾਰੀ ਦਾ ਕੰਮ ਕਰਕੇ ਵੇਲੀ ਹੋਰ ਮੈਂ ਖੋਤਿਆਂ ਵਾਂਗੂ ਲੱਗੀ ਰਵਾਂ?
ਵਾਰੀ ਵਾਰੀ ਲਾਈ ਤੁਸੀਂ ਜਿਹੜੀ, ਉੱਠ ਕੇ ਤੇ ਦੋ ਫੁਲਕੇ ਲਾ ਕੇ ਦੇ।
ਉਹਨੂੰ ਤੇ ਕੁਛ ਕਹਿਣਾ ਨਹੀਂ ਹੁੰਦਾ, ਬਸ ਮੇਰੇ ਦੁਆਲੇ ਹੋ ਜਾਣਾ ਹੁੰਦਾ ਵਾ ਆਣ ਕੇ। ਮੈਂ ਵੀ ਹੈਗੀ ਆ ਨਾ, ਮੈਂ ਵੀ ਆਪਣਾ ਕੰਮ ਕਰਕੇ ਜਾਨੀ ਜਿੱਥੇ ਵੀ ਜਾਨੀ ਆ। ਮੈਂ ਤਾਂ ਨਹੀਂ ਕਦੀ ਉਹਦੇ ਉੱਤੇ ਸੁੱਟਿਆ ਵੀ ਨਹੀਂ ਇਹ ਸ਼ਮੀ ਕਰੂਗੀ। ਬਹਾਨੇ ਹੀ ਚਾਹੀਦੇ ਆ ਬਸ।
ਲੈ ਆ ਗਈ ਆ।
ਹਾਏ ਮੰਮੀ, ਇੰਨੀ ਠੰਡ ਆ, ਕੋਈ ਗੱਲ ਨਹੀਂ ਕਰਨ ਵਾਲੀ ਮੰਮੀ, ਤੇ ਕਮਾਲ ਹੀ ਹੋਈ ਪਈ ਆ।
ਠੰਡ ਤਾਂ ਬਾਹਰ ਬਹੁਤ ਹੋਈ ਆ।
ਸ਼ੁਕਰ ਕਰੋ ਕਿ ਮੈਂ ਗਰਮ ਸ਼ਾਲ ਨਾਲ ਲੈ ਗਈ ਸੀ, ਕੋਈ ਹਾਲ ਨਹੀਂ। ਕਿਹਨੂੰ ਵੇਖਣ ਡੇ ਜੇ?
ਕਿਹਦੇ ਨਾਲ? ਅਮਨ ਨੂੰ।
ਓਏ ਉਹ ਕਿੱਥੇ ਆਏ ਆ?
ਹਾਂ।
ਉਹ ਤੇ ਅਜੇ ਉੱਥੋਂ ਹੀ ਨਹੀਂ ਆਏ ਹੈਗੇ ਕੰਮ ਤੋਂ ਹੀ।
ਅੱਛਾ।
ਉਹ ਤੇ ਆਖਣ ਡੇ ਮੈਨੂੰ ਗਿਆਰਾਂ ਵੱਜ ਜਾਣੇ ਅੱਜ ਤੇ।
ਕੀ ਗ- ਗਈ ਸੀ ਹਸਪਤਾਲ ਪਤਾ ਲੈਣ, ਕੀ ਮਾਸੀ ਦਾ ਕੀ ਹਾਲ ਆ?
ਠੀਕ ਹੈ ਮੰਮੀ, ਹੁਣ ਏਦਾਂ ਹੀ ਬਸ, ਤੁਹਾਨੂੰ ਪਤਾ ਵਾ ਜਦੋਂ ਬੰਦਾ ਬਿਮਾਰ ਹੋ ਜੇ ਤੇ ਫਿਰ ਦਿਨਾਂ ਤੇ ਪੈਣ ਵਾਲੀ ਗੱਲ ਆ।
ਬਾਹਰ ਤਾਂ ਧੁੰਦ ਹੀ ਬੜੀ ਪਈ ਆ।
ਬੜੀ। ਅੱਗੇ ਨਾਲੋਂ ਦਾ ਫਰਕ ਆ, ਹੁਣ ਗੱਲਾਂ ਬਾਤਾਂ ਕਰਦੇ ਆ।
ਤੇ ਤੂੰ ਕੱਲੀ? ਹਾਂ।
ਤੇ ਉਹ ਭੈਣ ਆਖਣ ਡਈ ਵੀ ਅਸੀਂ ਤਾਂ ਡਰ ਹੀ ਗਏ ਸੀ, ਇੱਕਦਮ ਗੁੰਮ ਹੀ ਹੋ ਗਈ ਸੀ, ਤੇ ਮੁੜ ਕੇ ਡਾਕਟਰਾਂ ਨੇ ਇੰਜੈਕਸ਼ਨ ਵਗੈਰਾ ਲਾਏ ਆ ਤੇ ਹੁਣ ਥੋੜੀ ਸਹੀ ਆ। ਤੇ ਤੁਹਾਨੂੰ ਪਤਾ ਮੈਂ ਸੁਣ ਕੇ ਤੇ ਭੱਜੀ ਗਈ।
ਨਹੀਂ ਤਾਂ ਜਾਣਾ ਹੀ ਆ ਪਤਾ ਲੈਣ।
ਉਹੀ ਨਾ।
ਤੇ ਮੇਰੀ ਗੱਲ ਸੁਣ, ਤੂੰ ਕੱਲੀ ਕਿਉਂ ਆਈ ਆ? ਤੇ ਅਮਨ ਨੂੰ ਉਡੀਕ ਲੈਂਦੀ, ਉਹਦੇ ਨਾਲ ਹੀ ਆਂਦੀ ਤੂੰ।
ਮੰਮੀ, ਗਿਆਰਾਂ ਵਜੇ ਤੱਕ ਮੈਂ ਕਿੱਥੇ ਬੈਠੀ ਰਹਿੰਦੀ ਦੱਸੋ? ਮੈਨੂੰ ਇਹ ਵੀ ਮੈਂ ਘਰ ਜਾ ਕੇ ਤੇ ਹੁਣ ਕੰਬਲ 'ਚ ਵੜਾਂ, ਇੰਨੀ ਤੇ ਠੰਡ ਆ। ਉਹਨਾਂ ਨੇ ਵਿਚਾਰਿਆਂ ਨੇ ਤਾਂ ਕੰਮ ਨੂੰ ਬਾਹਰ ਰਹਿਣਾ ਤੇ ਮੈਂ ਐਵੇਂ ਬੈਠੀ ਰਹਿੰਦੀ। ਪਤਾ ਲਿਆ, ਚੱਲ ਮੈਂ ਦੋ ਮਿੰਟ ਘੜੀ ਬੈਠੀ ਆ ਤੇ ਮੁੜ ਕੇ ਮੈਂ ਕਿਹਾ ਚਲੋ ਮੈਂ ਹੁਣ ਘਰ ਨੂੰ ਚੱਲਦੀ ਆ।
ਚੱਲ ਚੰਗਾ ਕੀਤਾ ਈ।
ਤੇ ਤੁਸੀਂ ਲੰਮੇ ਨਹੀਂ ਪਏ ਹਜੇ ਤੱਕ? ਪੈ ਜਾਣਾ ਸੀ, ਨਹੀਂ ਤੇ ਠੰਡ, ਕੱਪੜੇ ਨਹੀਂ ਬਦਲੇ।
ਲੰਮ ਲੰਮੇ ਕੀ ਪੈਣਾ ਭੈਣਾ, ਰੋਟੀ ਨਹੀਂ ਮਿਲੀ।
ਰੋਟੀ ਨਹੀਂ ਮਿਲੀ?
ਆਹੋ।
ਰੋਟੀ ਬਣਾਈ ਨਹੀਂ ਦੀਦੀ ਨੇ?
ਨਾ, ਉਹ ਕਹਿੰਦੀ ਤੇਰੀ ਵਾਰੀ ਆ।
ਮੈਂ ਕਹਿ ਕੇ ਤੇ ਆਈ ਆ, ਵੇਖ ਲੈ ਅੱਧਾ ਘੰਟਾ ਹੋ ਗਿਆ ਕਮਰੇ 'ਚ ਕਹਿ ਕੇ ਆਈ ਨੂੰ।
ਹਾਏ ਹਾਏ ਮੰਮੀ ਜੀ, ਵਾਰੀ ਤੇ ਮੇਰੀ ਆ, ਪਰ ਮੈਂ ਤੇ ਦੀਦੀ ਨੂੰ ਕਹਿ ਕੇ ਗਈ ਸੀ ਕਿ ਰੋਟੀ ਪਾਣੀ ਬਣਾ ਲਿਓ ਰਾਤ ਨੂੰ ਤੇ ਉਹਦੇ ਵੰਡੇ ਦਾ ਮੈਂ ਸਵੇਰੇ ਕੰਮ ਕਰ ਦੂੰਗੀ। ਇਹ ਥੋੜਾ ਹੁਣ ਮੈਂ ਨਾ ਆਉਂਗੀ ਤੇ ਉੱਥੇ ਰੋਟੀ ਨਾ ਬਣੂਗੀ, ਦੱਸੋ।
ਤੇ ਮੈਂ ਤੁਹਾਨੂੰ ਭੈਣਾ ਪਹਿਲਾਂ ਹੀ ਇਹ ਗੱਲ ਕਹੀ ਆ ਕਿ ਜੇ ਮੰਨ ਲਾ ਉਹ ਨਾ ਆਵੇ ਤੇ ਰਾਤ ਆਪਾਂ ਭੁੱਖੇ ਰਹੀਏ।
ਨਹੀਂ ਤੇ ਹੁਣ ਮੈਂ ਜੇ ਉੱਥੇ ਅਮਨ ਨੂੰ ਉਡੀਕਣ ਲੱਗ ਪੈਂਦੀ ਤੇ ਮੈਨੂੰ ਤੇ ਉੱਥੇ ਸਾਢੇ ਗਿਆਰਾਂ ਹੋ ਜਾਣੇ ਸੀ ਤੇ ਬਾਰਾਂ ਵਜੇ ਅਸੀਂ ਦੋਵੇਂ ਜੀ ਘਰ ਪਹੁੰਚਦੇ ਤੇ ਆਣ ਕੇ ਮੈਂ ਰੋਟੀਆਂ ਬਣਾ ਕੇ ਤੁਹਾਨੂੰ ਸਾਰੇ ਟੱਬਰ ਨੂੰ ਖਵਾਉਂਦੀ। ਕੀ ਗੱਲ, ਘਰ ਜਿਹੜਾ ਵਿਹਲਾ ਬੰਦਾ ਬੈਠਾ ਉਹ ਰੋਟੀ ਨਹੀਂ ਲਾ ਸਕਦਾ?
ਨਹੀਂ, ਤੇਰੇ ਨਾਲੋਂ ਪਹਿਲਾਂ ਤਾਂ ਮੈਂ ਕਲਪਦੀ ਹਟੀ ਆ। ਇਹਦੇ ਦੁੱਖੋਂ ਹੀ ਪਹਿਲਾਂ ਵਾਰੀ ਬੰਨੀ ਵੱਡੀ ਦੇ, ਇਹਨੂੰ ਹੀ ਹੁੰਦਾ ਸੀ।
ਜੇ ਇਕੱਠੀ ਹੀ ਰਸੋਈ ਤਾਂ ਤਾਂ ਇਹਨੇ ਕਲੇਸ਼ ਪਾਇਆ ਸੀ, ਅਹੇ ਸਾਰਾ ਦਿਨ ਕੰਮ ਮੈਂ ਕਰਦੀ, ਤੂੰ ਕੁਛ ਕਰਦੀ ਨਹੀਂ। ਹਜੇ ਕਿ ਮੈਂ ਵੰਡ ਕੇ ਹਰ ਕੰਮ ਕਰਦੀ ਸੀ। ਤੇ ਜੇ ਵਾਰੀਆਂ ਬੰਨਦੀਆਂ ਵਾ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਇੱਕ ਬੰਦੇ ਦੇ ਹੱਥ ਤੇ ਵਾਰੀ ਪੈ ਹੀ ਗਈ ਆ ਵੀ ਜੇ ਮੈਂ ਹੁਣ ਮੰਨ ਲਓ ਰਾਤ ਦਾ ਕੰਮ ਕਰਨਾ ਤੇ ਰਾਤ ਦਾ ਮੈਂ ਹੀ ਕਰਨਾ ਵਾ।
ਭੈਣਾ ਮੈਨੂੰ ਨਹੀਂ ਪਤਾ, ਇਹ ਤੁਹਾਡੇ ਦੋਵਾਂ 'ਚ ਹੀ ਆ ਨਾ, ਉਹਦੇ 'ਚ ਤਾਂ ਨਾ ਤੇਰੇ 'ਚ ਆ।
ਮੰਮੀ, ਮੇਰੇ 'ਚ ਨਹੀਂ ਹੈਗਾ। ਉਦੋਂ ਪਿਛਲੀ ਵਾਰ ਗਏ ਸੀ ਨਾ ਆਪਣੀ ਸਿਸਟਰ ਕੋ ਇੱਥੇ, ਕੀ ਇਹਦਾ ਨਾਮ ਆ, ਆ ਗੁਰਜੀਤ ਹੋਣਾ ਕੋ, ਤੇ ਉਦੋਂ ਮੈਂ ਕੀਤਾ ਸੀ ਰਾਤ ਦਾ ਕੰਮ ਸਾਰਾ ਸਵੇਰ ਦਾ। ਜਦੋਂ ਸਵੇਰੇ ਗਿਆਰਾਂ ਵਜੇ ਆਈ ਤੇ ਤੁਹਾਨੂੰ ਮੈਂ ਸਾਰਿਆਂ ਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਖਵਾਤੇ ਸੀ ਆਉਂਦਿਆਂ ਨੂੰ।
ਨਹੀਂ ਭੈਣਾ, ਤੁਹਾਡੀਆਂ ਵਾਰੀਆਂ ਦੇ ਵਿੱਚ ਮੈਂ ਭੁੱਖੀ ਰਹਿ ਜਾਂਦੀ ਜੇ।
ਤੇ ਭਾਂਡੇ ਮਾਂਜਣ ਲੱਗੀ ਸੀ ਤੇ ਇਹ ਆ ਗਏ ਸੀ ਉੱਥੋਂ, ਤੇ ਫਿਰ ਚੱਲ ਇਹਨਾਂ ਨੇ ਮਾਂਜ ਲਏ ਵੀ ਚੱਲ ਮੈਂ ਆ ਗਈ ਹਾਂ।
ਮੈਂ ਕੀ ਕਰਾਂ? ਮੈਨੂੰ ਤਾਂ ਤੁਸੀਂ ਕੱਢੋ ਬਾਹਰ, ਮੈਨੂੰ ਦਵੋ ਰੋਟੀ ਤੇ ਤੁਸੀਂ ਜੋ ਦਰਾਣੀ ਜਠਾਣੀ ਜੋ ਤੁਹਾਡਾ ਫੈਸਲਾ ਨਾ ਉਹ ਕਰ ਲਓ, ਪਰ ਇੱਕ ਕਿਰਪਾ ਜੇ ਸਾਨੂੰ ਭੁੱਖਿਆ ਨਾ ਮਾਰੋ।
ਇਹਦਾ ਮਤਲਬ ਤਾਂ ਮੰਮੀ ਇਹ ਹੋ ਗਿਆ ਕਿ ਵਾਰੀ ਵੱਜ ਗਈ ਆ ਤੇ ਬਸ ਰਾਤ ਦਾ ਮੇਰਾ ਜਨਮ ਮਰਨ ਹੀ ਛੁੱਟ ਗਿਆ ਸਾਰੀ ਦੁਨੀਆ ਤੋਂ, ਵੀ ਮੈਂ ਕਿਤੇ ਨਹੀਂ ਜਾ ਸਕਦੀ, ਰਾਤ ਨੂੰ ਮੈਂ ਤੁਹਾਨੂੰ ਰੋਟੀ ਬਣਾ ਕੇ ਖਵਾਉਣੀ ਖਵਾਉਣੀ ਆ।
ਮੈਨੂੰ ਨਹੀਂ ਇਸ ਗੱਲ ਦਾ ਪਤਾ। ਅੱਜ ਬਹਿ ਜਾਓ ਦੋਵੇਂ ਇਕੱਠੀਆਂ, ਉਹਨੂੰ ਮੈਂ ਸੱਦ ਕੇ ਲੈ ਕੇ ਆਨੀ ਆ ਤੇ ਫੈਸਲਾ ਕਰ ਲਓ। ਜਿੱਥੇ ਮਰਜ਼ੀ ਜਾਓ ਨਾ ਜਾਓ, ਪਰ ਸਾਨੂੰ ਰੋਟੀ ਟਾਈਮ ਨਾ ਦਿਓ, ਤੁਹਾਨੂੰ ਮੈਂ ਦੱਸਾਂ।
ਆਵਾਜ਼ ਮਾਰੋ ਦੀਦੀ ਨੂੰ।
ਨਹੀਂ, ਮੈਂ ਲੈ ਕੇ ਆਨੀ ਆਵਾਜ਼ ਮਾਰ ਕੇ।
ਫੈਸਲਾ ਤੁਸੀਂ ਕੀ ਅੱਜ ਕਰਨਾ, ਫੈਸਲਾ ਮੈਂ ਕਰੂੰਗੀ ਅੱਜ, ਮੈਂ ਕਰੂੰਗੀ।
ਨਹੀਂ, ਤੁਸੀਂ ਕਰੋ। ਤੁਸੀਂ ਮੇਰੀ ਗੱਲ ਸੁਣੋ, ਵਾਰੀਆਂ ਦਾ ਵੀ ਫੈਸਲਾ ਤੁਹਾਡੇ ਦੋਵਾਂ ਦਾ ਹੀ ਸੀ, ਮੇਰਾ ਫੈਸਲਾ ਨਹੀਂ ਸੀ ਕੋਈ ਵੀ ਹੈਗਾ।
ਅੱਗੇ ਤੇ ਮੈਂ ਅਮਨ ਤੋਂ ਡਰਦੀ ਚੁੱਪ ਕੀਤੀ ਰਹਿੰਦੀ ਸੀ, ਹੁਣ ਨਹੀਂ ਮੈਂ ਕਰਨਾ।
ਤੁਸੀਂ ਵਾਰੀਆਂ ਦਾ ਫੈਸਲਾ,
ਜਦ ਘਰ 'ਚ ਪਿਆਰ ਇਤਫਾਕ ਕੋਈ ਹੈਗਾ ਹੀ ਨਹੀਂ ਆ ਤੇ ਇੱਥੇ ਕੀ ਕਰਨ ਨੂੰ ਇਕੱਠੇ ਰਹਿਣਾ ਵਾ?
ਮੇਰੀ ਗੱਲ ਸੁਣ, ਨਾ ਮੈਂ ਪਹਿਲਾਂ ਬੋਲੀ ਸੀ ਤੇ ਨਾ ਮੈਂ ਤੁਹਾਨੂੰ ਹੁਣ ਬੋਲਣਾ ਜੇ। ਤੁਸੀਂ ਦਰਾਣੀ ਜਠਾਣੀ ਜੋ ਤੁਹਾਨੂੰ ਫੈਸਲਾ ਲੱਗਦਾ ਨਾ ਉਹ ਕਰ ਲਓ। ਪਹਿਲਾਂ ਵੀ ਨਹੀਂ ਸੀ ਮੈਂ ਤੁਹਾਨੂੰ, ਨਹੀਂ ਉਹ ਤਾਂ ਮੈਂ ਆਵਾਜ਼ ਮਾਰ ਕੇ ਲੈ ਕੇ ਆਨੀ ਆ।
ਮਾਰੋ ਆਵਾਜ਼ ਉਹਨੂੰ।
ਤੂੰ ਕੀ ਕਹਿਣਾ, ਮੈਂ ਆਵਾਜ਼ ਮਾਰ ਕੇ ਲੈ ਕੇ ਆਨੀ ਆ। ਨਹੀਂ ਵਿਮਲ।
ਹੱਦ ਹੋ ਗਈ ਆ, ਹੱਦ ਹੁੰਦੀ ਕਿਸੇ ਚੀਜ਼ ਦੀ। ਇੰਨੇ ਪਿਆਰ ਨਾਲ ਮੈਂ ਸਮਝਾ ਕੇ ਗਈ ਆ ਕਿ ਦੀਦੀ ਮੈਂ ਉੱਥੇ ਦੋ ਮਿੰਟ ਹਸਪੀਟਲ ਚੱਲੀ ਆ ਤੇ ਤੁਸੀਂ ਰੋਟੀ ਪਾਣੀ ਵੇਲੇ ਸਿਰ ਬਣਾ ਕੇ ਤੇ ਖਵਾ ਦਿਓ ਸਾਰਿਆਂ ਨੂੰ, ਮੈਨੂੰ ਕੀ ਪਤਾ ਤੇ ਕਿੰਨਾ ਟਾਈਮ ਲੱਗ ਜਾਣਾ ਵਾ। ਉੱਤੋਂ ਅੱਧੀ ਰਾਤ ਹੋਈ ਤੇ ਬੈਠੇ ਮੈਨੂੰ ਉਡੀਕਣ ਦੇ ਸਾਰੇ ਰੋਟੀ ਵਾਲੇ।
ਕੀ ਆ ਸ਼ੰਮੀ? ਮੰਮੀ ਆਖਣ ਦੇ ਬੁਲਾਉਂਦੀ ਤੂੰ।
ਦੀਦੀ, ਮੇਰੀ ਗੱਲ ਸੁਣੋ, ਰੋਟੀ ਕਿਉਂ ਨਹੀਂ ਲਾਈ? ਜਦੋਂ ਮੈਂ ਤੁਹਾਨੂੰ
ਲੈ ਤੂੰ ਆਈ ਗਈ ਹੁਣ, ਮੈਂ ਰੋਟੀ ਕੀ, ਮੈਂ ਤੇ ਆਈ ਸੀ ਆਪਣੇ ਅੰਦਰੋਂ।
ਨਹੀਂ ਤੇ ਤੁਹਾਨੂੰ ਉੱਥੇ ਬੈਠਿਆਂ ਬੈਠਿਆਂ ਨੂੰ ਸੁਪਨਾ ਆਉਣ ਡਿਆ ਸੀ ਕਿ ਮੈਂ ਤੁਰੀ ਆਉਣ ਡਈ ਆ? ਤੁਹਾਨੂੰ ਕੀ ਪਤਾ ਮੈਂ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ। ਮੈਂ ਤੇ ਉਹਨਾਂ ਨੂੰ ਜੇ ਡੀਕਣ ਲੱਗ ਪੈਂਦੀ ਤੇ ਮੈਨੂੰ ਬਾਰਾਂ ਵੱਜ ਜਾਣੇ ਸੀ। ਉਹ ਤੇ ਸ਼ੁਕਰ ਕਰੋ ਕਿ ਮੈਂ ਆਟੋ ਲੈ ਕੇ ਤੇ ਘਰ ਨੂੰ ਆ ਗਈ।
ਤੇ ਮੇਰੇ ਦੁਆਲੇ ਗੱਲ ਹੀ ਹੋਣ ਡਈ ਆ ਤੂੰ।
ਦਿਵਾਲੇ ਮੈਂ ਤੁਹਾਡੇ ਤਾਂ ਹੋਣ ਡਈ ਆ, ਤੁਹਾਨੂੰ ਮੈਂ ਕਹਿ ਕੇ ਗਈ ਸੀ ਕਿ ਦੀਦੀ ਰਸੋਈ ਦਾ ਅੰਨ ਪਾਣੀ ਕਰਕੇ ਤੇ ਰੋਟੀ ਪਾਣੀ ਸਭ ਨੂੰ ਖਵਾ ਦਿਓ ਤੇ ਮੇਰੀ ਰੋਟੀ ਬਣਾ ਕੇ ਤੇ ਭਾਜੀ ਆਪਣੇ ਦੀ ਢੱਕ ਦਿਓ, ਤੇ ਉਹਦੇ ਵੰਡੇ ਤਾਂ ਮੈਂ ਸਵੇਰੇ ਕੰਮ ਕਰ ਦੂੰਗੀ। ਤੇ ਤੁਸੀਂ ਫੇਰ ਵੀ ਨਹੀਂ ਹਿੱਲੇ ਹੈਗੇ। ਉਹ ਮੰਮੀ ਜੀ ਉਹ ਅਜੇ ਤੱਕ ਰੋਟੀ ਖਾਣ ਤੋਂ ਬੈਠੇ ਮੰਮੀ ਵੀ।
ਮੈਂ ਆਪਣਾ ਕੰਮ ਆਪੇ ਸਵੇਰੇ ਕਰ ਲੂੰਗੀ।
ਆਹ ਕੀ ਦੀਦੀ ਗੱਲ ਹੋਈ ਕਿ ਮੈਂ ਸਵੇਰੇ ਮੇਰੀ ਵਾਰੀ ਹੈ ਤੇ ਮੈਂ ਸਵੇਰੇ ਹੀ ਕੰਮ ਕਰਨਾ, ਮੈਂ ਰਾਤ ਨੂੰ ਨਹੀਂ ਕਰ ਸਕਦੀ? ਇਹਦਾ ਮਤਲਬ ਮੈਂ ਤੇ ਫਿਰ ਵੱਜ ਗਈ ਨਾ।
ਤੇ ਮੈਂ ਵੀ ਸਵੇਰੇ ਬੱਝੀ ਆ, ਮੈਂ ਕਦੀ ਤੇਰੇ ਸਿਰ ਤੇ ਸੁੱਟ ਕੇ ਗਈ ਆ?
ਤੁਸੀਂ ਨਹੀਂ ਵੱਜੇ, ਜਦੋਂ ਤੁਸੀਂ ਨਹੀਂ ਹੁੰਦੇ ਮੈਂ ਕਰ ਦਿੰਨੀ ਆ। ਇਸ ਗੱਲ ਦਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ। ਅੱਜ ਤੁਸੀਂ ਮੰਨੋ ਨਾ ਮੰਨੋ, ਮੈਂ ਨਹੀਂ ਉਹਦੇ ਨਾਲ ਵਾਲੇ ਪਰੌਂਠੇ ਬਣਾ ਕੇ ਸਾਰਿਆਂ ਨੂੰ ਖਵਾਏ।
ਸਾਲ 'ਚ ਕਿਤੇ ਇੱਕ ਵਾਰੀ ਆਲੂ ਵਾਲੇ ਪਰੌਂਠੇ ਬਣਾਤੇ, ਬਸ ਉਹੀ ਗੁਣ ਗਾਈ ਜੰਨੀ ਆ ਤੂੰ। ਮੈਂ ਵੀ ਫਿਰ ਰਾਤ ਨੂੰ ਕਈ ਵਾਰੀ ਕੰਮ ਕੀਤਾ ਵਾ।
ਠੀਕ ਹੈ ਦੀਦੀ, ਮੈਨੂੰ ਨਹੀਂ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਕਿ ਮੈਂ ਤੁਹਾਨੂੰ ਮਿਹਣੇ ਤਮੇਣੇ ਦਵਾਂ। ਤੁਸੀਂ ਮੇਰੇ ਤੋਂ ਵੱਡੇ ਜੇ, ਲੱਗੀ ਸਮਝ? ਤੁਸੀਂ ਆਪਣਾ ਬੋਰੀ ਬਿਸਤਰਾ ਅੱਡ ਕਰ ਲਓ ਤੇ ਮੇਰਾ ਵੀ ਅੱਡ ਕਰ ਦਿਓ, ਮੈਂ ਤੁਹਾਡੇ ਨਾਲ ਨਹੀਂ ਰਹਿਣਾ।
ਮੈਨੂੰ ਇੱਕ ਗੱਲ ਦਾ, ਤੂੰ ਕੌਣ ਹੁੰਨੀ ਆ ਬੋਰੀ ਬਿਸਤਰਾ ਅੱਡ ਕਰਨ ਵਾਲੀ?
ਮੈਂ ਹੈਗੀ ਆ।
ਬੰਦੇ ਜਾਣਨ ਨਾ ਜਾਣਨ,
ਕਿਉਂ ਬੰਦਿਆਂ ਦਾ ਇਹਦੇ 'ਚ ਕੀ ਆ? ਰਹਿਣਾ ਤੇ ਅਸੀਂ ਜਨਾਨੀਆਂ ਨੇ, ਅਸੀਂ ਇੱਕ ਦੂਜੇ ਦੇ ਸਿਰ ਪਾੜਾਂਗੇ ਕਿਸੇ ਦਿਨ। ਮੇਰੀ ਸੁਣੋ ਗੱਲ, ਜਦੋਂ ਸਾਡੇ 'ਚ ਇੰਨਾ ਪਿਆਰ ਇਤਫਾਕ ਹੈ ਹੀ ਨਹੀਂ ਆ ਕਿ ਇੱਕ ਜਣਾ ਨਹੀਂ ਹੈਗਾ ਘਰ 'ਚ ਤੇ ਅਸੀਂ ਦੂਜੇ ਨੇ ਉਹਦਾ ਥਾਂ ਸਾਰ ਦੇਣਾ ਵਾ, ਉਹਦੀ ਰੋਟੀ ਬਣਾ ਕੇ ਉਹਦੀ ਥਾਂ ਤੇ ਖਵਾ ਦੇਣੀ ਪਰਿਵਾਰ ਨੂੰ।
ਬੋਰੀ ਬਿਸਤਰਾ ਬੜੀ ਛੇਤੀ ਅੱਡ ਕਰਦੀ ਆ।
ਫਿਟੇ ਮੂੰਹ ਸਾਡੇ ਇਕੱਠਿਆਂ ਰਹਿਣ ਦਾ ਹੀ ਕੀ ਮਤਲਬ? ਸਾਡੇ ਇਕੱਠਿਆਂ ਰਹਿਣ ਦਾ ਅਸੀਂ ਭੈਣਾਂ ਭੈਣਾਂ ਵਾ? ਕਾਹਦੀਆਂ ਭੈਣਾਂ ਵਾ? ਚੁੱਲ੍ਹੇ 'ਚ ਵੜ ਗਈਆਂ ਭੈਣਾਂ। ਅਸੀਂ ਇੰਨਾ ਨਹੀਂ ਕਿਸੇ ਦਾ ਦੁੱਖ ਸਮਝ ਸਕਦੇ ਕਿ ਕੋਈ ਉੱਥੇ ਹਸਪੀਟਲ 'ਚ ਪਿਆ ਵਾ, ਠੀਕ ਨਹੀਂ ਆ, ਤੇ ਅਸੀਂ ਉਹਦੇ ਥਾਂ ਅਸੀਂ ਘਰ ਦਾ ਰੋਟੀ ਬਣਾ ਕੇ ਤੇ ਟੱਬਰ ਨੂੰ ਖਵਾ ਦਈਏ। ਤੇ ਕੀ ਕਰਨ ਨੂੰ ਇਕੱਠੀਆਂ ਬੈਠੀਆਂ ਹੈ? ਬਾਹਰੋਂ ਕੋਈ ਆਉਂਦਾ ਤੇ ਇਕੱਠੀ ਭਾਜੀ ਇੱਥੇ ਦੇ ਕੇ ਜਾਂਦਾ ਵਾ, ਕੀ ਫਾਇਦਾ? ਨਾਂ ਦਾ ਇਕੱਠਾ ਰੱਖਿਆ ਸਾਰਿਆਂ ਨੂੰ। ਮੈਂ ਅੱਜ ਮੰਮੀ ਜੀ ਨੂੰ ਕਹਿਣ ਲੱਗੀ ਆ ਕਿ ਸਾਡੇ ਭਾਂਡੇ ਟਿੰਡੇ ਸਾਰੇ ਅਲੱਗ ਕਰ ਦੇ, ਜਦ ਮੈਂ ਰਹੀ ਨਾ ਤੇ ਭਾਜੀ ਕੀ ਕਰ ਲੂਗਾ? ਮੈਂ ਹੁਣ ਅੱਡ, ਮੈਂ ਨਹੀਂ ਰਹਿਣਾ। ਬਸ ਆਪਣਾ ਆਪਣਾ ਕਰੋ ਤੇ ਆਪਣਾ ਆਪਣਾ ਖਾਓ, ਜਦੋਂ ਮਰਜ਼ੀ ਪਕਾਓ।
ਚੱਲ
ਹਾਂ
ਮੇਰੀ ਇੱਕ ਗੱਲ ਸੁਣ, ਐਵੇਂ ਗੁੱਸਾ ਨਾ ਕਰ। ਹੁਣ ਭਾਜੀ ਤੱਕ ਨਾ ਗੱਲ ਜਾਣ, ਉਹਨਾਂ ਨੇ ਫਿਰ ਮੇਰੇ ਦੁਆਲੇ ਹੋ ਜਾਣਾ ਵਾ। ਕੋਈ ਗੱਲ ਨਹੀਂ, ਮੇਰੇ ਕੋਲ ਗਲਤੀ ਹੋ ਗਈ ਆ, ਗਾਂਹ ਤੋਂ ਮੈਂ ਕਰ ਦਿਆ ਕਰੂੰਗੀ। ਹੁਣ ਵੀ ਮੈਂ ਫੁਲਕੇ ਬਣਾ ਦਿੰਨੀ ਆ ਤੇਰੇ।
ਦੀਦੀ, ਹੁਣ ਜੋ ਬਣਾਉਣ ਲੱਗੇ ਜੇ ਫੁਲਕੇ, ਮੈਨੂੰ ਅੱਧਾ ਧੱਪ ਚੜਾ ਕੇ ਹੈ। ਉਹ ਤੇ ਮੈਂ ਥੱਕੀ ਟੁੱਟੀ ਆਈ ਆ, ਅੱਧੀ ਰਾਤ ਉੱਤੋਂ ਹੋਈ ਕੱਲੀ ਮੈਂ ਅੰਤਰਾ ਆਈ ਆਂ। ਮੰਮੀ ਜੀ ਨੂੰ ਮੈਂ ਤਾਂ ਨਹੀਂ ਖੜਿਆ ਵੀ ਉਹਨਾਂ ਕੋ ਗੋਡਿਆਂ ਤੋਂ ਵਿਚਾਰਿਆਂ ਕੋ ਤੁਰਿਆ ਨਹੀਂ ਜਾਂਦਾ, ਸੀਤ ਅੰਤਰੀ ਇੰਨੀ ਪੈਣ ਡਈ ਆ। ਭਾਜੀ ਤੇਰੇ ਉਹਨਾਂ ਨੂੰ ਕੰਮ ਸੀ, ਉਹਨਾਂ ਨੇ ਵਿਚਾਰਿਆਂ ਨੇ ਸਾਫ਼ ਜਵਾਬ ਦੇ ਦਿੱਤਾ ਵੀ ਬਾਰਾਂ ਵਜੇ ਤੱਕ ਮੈਨੂੰ ਕਿੱਥੇ ਢੀਕਦੀ ਰਹੇਂਗੀ, ਜਾ ਘਰ ਨੂੰ ਟਾਈਮ ਨਾਲ ਚੱਲ ਜਾ। ਹੈ ਤੇ ਆਈ ਆ ਤੇ ਮੈਨੂੰ ਕਲਪਨਾ ਇੱਥੇ ਮੰਮੀ ਵੀ ਬੈਠੇ ਰੋਟੀ ਖਾਣ ਤੋਂ। ਮੈਂ ਪਤਾ ਕੀ, ਮੈਂ ਮੈਂ ਕਿਹਾ ਚੱਲ ਕੱਪੜੇ ਬਾਅਦ ਚ ਬਦਲਦੀ ਆ, ਪਹਿਲੇ ਮੈਂ ਆਪਣੀ ਰੋਟੀ ਪਾ ਕੇ ਖਾ ਲੈਣੀ, ਮੇਰੀ ਪ- ਬਣਾਈ ਹੋਣੀ ਦੀਦੀ ਨੇ। ਮੈਂ ਤਾਂ ਤੁਹਾਨੂੰ ਕਹਿ ਕੇ ਗਈ ਆ, ਜੇ ਇੰਨਾ ਸਾਡੇ 'ਚ ਪਿਆਰ ਨਹੀਂ ਆ ਕਿ ਅਸੀਂ ਇੱਕ ਬੰਦਾ ਘਰ ਨਹੀਂ, ਦੂਜਾ ਉਹਦੀ ਥਾਂ ਰੋਟੀ ਬਣਾ ਕੇ ਪਰਿਵਾਰ ਨੂੰ ਖਵਾ ਦੇ, ਤੇ ਆਪਾਂ ਕੀ ਕੀ ਸਾਡਾ ਪਿਆਰ ਹੈ ਦੀਦੀ? ਕੀ ਲੋਕ ਵਿਖਾਵੇ ਲਈ ਇਕੱਠੇ ਰਹਿਣ ਦੇ ਆਪਾਂ? ਕੋਈ ਦਿਲਾਂ 'ਚ ਪਿਆਰ ਨਹੀਂ ਆ? ਕੋਈ ਤੁਹਾਨੂੰ ਤਰਸ ਨਹੀਂ ਆਇਆ ਵੀ ਉੱਥੇ ਹਸਪੀਟਲ ਪਈ ਤੇ ਠੰਡ 'ਚ ਇਕੱਲੀ ਗਈ ਆ, ਆਣ ਕੇ ਕਿੱਦਾਂ ਸਾਰਾ ਕੰਮ ਕਰੂਗੀ?
ਹਜੇ ਮੈਂ ਤੁਹਾਨੂੰ ਇੰਨੀ ਗੱਲ ਕਹਿ ਕੇ ਗਈ ਕਿ ਦੀਦੀ ਮੈਂ ਸਵੇਰੇ ਉਸ ਵੰਡੇ ਦਾ ਕੰਮ ਮੈਂ ਸਵੇਰੇ ਕਰ ਦੂੰਗੀ, ਤੁਸੀਂ ਤਾਂ ਦੁਸ਼ਮਣਾਂ ਤੋਂ ਵੱਧ ਕਰਦੇ ਜੇ।
ਓਹੋ ਬਸ ਕਰ ਹੁਣ, ਐਵੇਂ ਕਲਪੀ ਜਾਣ ਡਈ ਆ। ਕਿਹਾ ਨਾ ਗਲਤੀ ਹੋ ਗਈ ਮੇਰੇ ਕੋ, ਮੈਂ ਹੁਣੇ ਰੋਟੀ ਬਣਾਉਣੀ ਆ, ਤੁਸੀਂ ਦੋਵੇਂ ਬਹਿ ਜਾਓ, ਤੁਸੀਂ ਕੱਪੜੇ ਚੇਂਜ ਕਰ ਲੈ ਨਾਲੇ ਤੂੰ ਵੀ।
ਅੱਜ ਤੋਂ ਬਾਅਦ ਜੇ ਇਕੱਠੇ ਰਹਿਣਾ ਵਾ ਤੇ ਪਿਆਰ ਨਾਲ ਰਹਿਣਾ ਵਾ। ਜਿਹੜੀ ਨਹੀਂ ਹੈਗੀ ਦੂਜੀ ਦਾ ਆਪਣੇ ਆਪ ਫਰਜ਼ ਬਣਦਾ ਵਾ ਕਿ ਉਹਦੀ ਵਾਰੀ ਭੁਗਤਾਵੇ, ਕਹਿਣ ਦੀ ਲੋੜ ਨਹੀਂ ਬਣਦੀ ਪਰਿਵਾਰ 'ਚ ਜਦੋਂ ਅਸੀਂ ਇੱਕ ਥਾਂ ਰਹਿਣ ਡਏ ਆ। ਨਹੀਂ ਤੇ ਆਪਣੇ ਚੁੱਲ੍ਹੇ ਚੌਂਕੇ ਅੱਡ ਕਰ ਲਓ ਤੇ ਆਪਣੀਆਂ ਆਪਣੀਆਂ ਰੋਟੀਆਂ ਬਣਾਓ ਤੇ ਖਾਓ। ਹਾਂ ਫਿਰ ਹੈ ਵਾ ਜਦੋਂ ਬੰਦਾ ਨਹੀਂ ਘਰ ਹੈਗਾ ਤਾਂ ਹਾਂ ਫਿਰ ਬ- ਭੁੱਖਾ ਬੈਠਾ ਰਹੂ, ਕੋਈ ਹੈਗਾ ਹੀ ਨਹੀਂ। ਜਦੋਂ ਹੈਗਾ ਵਾ ਉਹ ਤੇ ਬਣਾਵੇ ਫਿਰ। ਜੇ ਤੇ ਤੁਸੀਂ ਇਹ ਪ੍ਰੋਮਿਸ ਕਰਦੇ ਹੋ ਕਿ ਅੱਜ ਤੋਂ ਬਾਅਦ ਪਿਆਰ ਨਾਲ ਆਪਾਂ ਰਹਿਣਾ ਵਾ, ਇੱਕ ਦੂਜੇ ਦੀ ਵਾਰੀ ਵਾਰੀ ਕਾਹਦੀ ਆ, ਵਾਰੀ ਪ- ਬ- ਲਾਓ ਹੀ ਨਾ, ਇਕੱਠੇ ਰੋਟੀ ਬਣਾਇਆ ਕਰੀਏ। ਤੇ ਚੱਲ ਜੇ ਆਪਾਂ ਆਪਣਾ ਆਪਣਾ ਆਪਣੇ ਸੁੱਖ ਨੂੰ ਵੰਡਿਆ ਵੀ ਆ ਤੇ ਤਾਂ ਵੀ ਜਦੋਂ ਇੱਕ ਹੈਗੀ ਆ ਦੂਜੀ ਨਹੀਂ ਹੈਗੀ, ਉਹਦੀ ਵਾਰੀ ਸਿਰ ਆਪਾਂ ਕੰਮ ਕਰਨਾ ਵਾ। ਆਹ ਹੁੰਦਾ ਪਿਆਰ। ਤੁਹਾਨੂੰ ਇੰਨਾ ਫਿਕਰ ਹੋਵੇ ਕਿ ਉਹਨਾਂ ਨੇ ਥੱਕੀ ਟੁੱਟੀ ਆਉਣਾ, ਠੰਡ 'ਚ ਗਈ ਆ ਤੇ ਆਉਂਦਿਆਂ ਨੂੰ ਮੈਂ ਸਾਰਿਆਂ ਨੂੰ ਰੋਟੀ ਪਾਣੀ ਖਵਾ ਕੇ ਉਹਦੀ ਰੋਟੀ ਗਰਮ ਗਰਮ ਮੈਂ ਡੱਬੇ 'ਚ ਪੈਕ ਕੀਤੀ ਹੋਵੇ, ਆਣ ਕੇ ਖਾ ਕੇ ਮੈਨੂੰ ਚਾਰ ਸੀਸਾਂ ਦਊਗੀ ਤੇ ਸੌਂ ਜੂਗੀ। ਭਾਈ ਮੇਰੇ ਬੰਦੇ ਦੀ ਵੀ ਰੋਟੀ ਬਣਾਈ, ਮੇਰੀ ਵੀ ਬਣਾਈ ਆ।
ਚੱਲ ਹੁਣ ਬਸ ਕਰ, ਐਵੇਂ ਕਲਪੀ ਜਾਣ ਡਈ ਆ। ਮੈਂ ਕਿਹਾ ਨਾ ਕੋਈ ਗੱਲ ਨਹੀਂ, ਜੋ ਹੋ ਗਿਆ, ਮੈਂ ਵੱਡੀ ਹੋ ਕੇ ਤੇਰੇ ਕੋਲ ਸੌਰੀ ਮੰਗਣ ਡਈ ਆ ਕਿ ਗਾਂਹ ਤੋਂ ਇਦਾਂ ਨਹੀਂ ਹੁੰਦਾ। ਅਸੀਂ ਆਪਣੀਆਂ ਆੜੀਆਂ ਕਰਕੇ ਆ ਕੁਛ ਕਰਦੇ ਆ, ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜੇ ਕੋਈ ਇੱਕ ਬੰਦਾ ਚੱਲ ਗਿਆ ਵਾ, ਜ਼ਰੂਰੀ ਕੋਈ ਨੂੰ ਕੰਮ ਪੈ ਗਿਆ ਵਾ, ਤੇ ਮੈਨੂੰ ਚਾਹੀਦਾ ਸੀ ਕਿ ਮੈਂ ਕੰਮ ਕਰਦੀ ਘਰ ਦਾ। ਚੱਲ ਹੁਣ ਕੋਈ ਗੱਲ ਨਹੀਂ, ਤੈਨੂੰ ਪਤਾ ਮੰਮੀ ਨੇ ਵੀ ਮੇਰੇ ਦੁਆਲੇ ਹੋ ਜਾਣਾ ਵਾ, ਹੁਣ ਮੰਮੀ ਨਾਲ ਨਾ ਕੋਈ ਗੱਲ ਕਰੀ।
ਨਹੀਂ ਨਹੀਂ ਦੀਦੀ, ਮੰਮੀ ਤੁਹਾਡੇ ਦੁਆਲੇ ਨਹੀਂ ਹੁੰਦੇ। ਮੰਮੀ ਨੇ ਫੈਸਲਾ ਸਾਡੇ ਤੇ ਸੁੱਟਤਾ ਹੈ, ਕਿਉਂਕਿ ਮੰਮੀ ਹਮੇਸ਼ਾ ਇਹ ਕਹਿੰਦੇ ਆ ਕਿ ਅੱਗੇ ਅੱਗੇ ਆਪਸ 'ਚ ਤੁਸੀਂ ਵਰਤਣਾ ਵਾ, ਤੁਸੀਂ ਇੱਕ ਘਰ 'ਚ ਰਹਿਣਾ ਵਾ, ਤੁਸੀਂ ਕੰਮ ਕਰਨਾ ਘਰ ਦਾ ਸਾਰਾ, ਤੁਸੀਂ ਘਰ ਸਾਂਭਣੇ ਆ। ਇਹ ਤੁਸੀਂ ਵੇਖੋ ਕਿ ਤੁਹਾਨੂੰ ਕਿੱਦਾਂ ਸਹੀ ਲੱਗਦਾ ਵਾ, ਕਿੱਦਾਂ ਤੁਹਾਡਾ ਕਲੇਸ਼ ਨਿਬੜਦਾ ਵਾ। ਜੇ ਅਸੀਂ ਪਿਆਰ ਨਾਲ ਇਕੱਠੇ ਰਹਿ ਕੇ ਕੰਮ ਕਰਾਂਗੇ ਨਾ, ਮੰਮੀ ਸਾਨੂੰ ਕਦੀ ਨਹੀਂ ਅਲੱਗ ਕਰਨਗੇ। ਤੁਸੀਂ ਇੱਕ ਗੱਲ ਯਾਦ ਰੱਖਿਓ। ਤੇ ਜਦ ਐਦਾਂ ਕਲੇਸ਼ ਪਊਗਾ ਨਾ ਸਵੇਰੇ ਸ਼ਾਮ ਵਾਰੀ ਤੋਂ ਰੋਟੀ ਤੋਂ, ਤੇ ਮੰਮੀ ਵੀ ਸਾਨੂੰ ਅੱਡ ਕਰਨਗੇ।
ਉਹ ਤੇ ਫਿਰ ਹੈਗਾ ਹੀ, ਹੁਣ ਸਿਆਣੇ ਬੰਦੇ ਨੇ ਕਲਪ ਕੇ ਤੇ ਕੁਛ ਤੇ ਕਰਨਾ ਵਾ ਨਾ।
ਫੈਸਲਾ ਸਾਡੇ ਹੱਥ ਆ ਦੋਵਾਂ ਦੇ। ਬੰਦੇ ਵੀ ਇਹਦੇ 'ਚ ਕੀ ਕਰ ਲੈਣਗੇ? ਜਦ ਜਨਾਨੀਆਂ ਲੜਦੀਆਂ ਐ ਨਾ ਤੇ ਬੰਦੇ ਉਹਨਾਂ ਨੂੰ ਅਲੱਗ ਕਰ ਦਿੰਦੇ ਆ। ਜਦ ਜਨਾਨੀਆਂ ਸਹਿਮਤੀ ਨਾਲ ਪਿਆਰ ਨਾਲ ਰਹਿਣਗੀਆਂ ਨਾ, ਬੰਦੇ ਕਦੀ ਅਲੱਗ ਨਹੀਂ ਕਰਦੇ, ਉਹ ਖੁਸ਼ ਹੁੰਦੇ ਆ।
ਚੱਲ ਹੁਣ ਬਸ ਕਰ, ਬਹੁਤ ਹੋ ਗਿਆ।
ਜਾਓ ਫਿਰ ਹੁਣ ਰੋਟੀ ਪਾਣੀ ਪਕਾ ਕੇ ਲਿਆਓ, ਹੁਣ ਕਰੋ ਅੱਧੀ ਰਾਤ ਕੰਮ, ਤੁਹਾਨੂੰ ਪਤਾ ਲੱਗੇ।
ਕੋਈ ਨਹੀਂ, ਕਰ ਲੂੰਗੀ ਮੈਂ।
ਚੱਲ ਮੈਂ ਵੀ ਹੁਣ ਕੱਪੜੇ ਬਦਲ ਕੇ ਹੁਣ ਘਬਰਾ ਕੇ ਡਿੱਗ ਨਾ ਪਈ,
ਚੱਲ ਠੀਕ ਆ।
ਅੱਗੇ ਤੋਂ ਟਾਈਮ ਨਾ ਕਰ ਲਿਆ ਕਰੀ। ਕਿਉਂ ਜੀ, ਇੱਕ ਘਰ 'ਚ ਨਹੀਂ, ਬੜੇ ਘਰਾਂ 'ਚ ਇਦਾਂ ਹੁੰਦਾ ਵਾ ਕਿ ਜਦੋਂ ਅਸੀਂ ਵਾਰੀਆਂ ਬੰਨ ਲੈਂਦੇ ਆ ਨਾ, ਤੇ ਆਪਾਂ ਕਹਿੰਦੇ ਨਹੀਂ ਇਹਦੀ ਵਾਰੀ ਆ, ਇਹੋ ਇਸ ਟਾਈਮ ਜਿੱਥੇ ਮਰਜ਼ੀ ਚਲ ਜੇ, ਪਰ ਉਸ ਟਾਈਮ ਤੇ ਘਰ ਆਣ ਕੇ ਆਪਣਾ ਕੰਮ ਸਾਂਭੇ। ਕਿਸੇ ਵੇਲੇ ਨਹੀਂ ਵੀ ਵਾਪਸ ਆਇਆ ਜਾਂਦਾ, ਕਿਸੇ ਵੇਲੇ ਇਦਾਂ ਦੀ ਸਿਚੁਏਸ਼ਨ ਬਣ ਜਾਂਦੀ ਆ ਕਿ ਅਗਲਾ ਬੰਦਾ ਹਸਪੀਟਲ ਹੁੰਦਾ ਵਾ, ਨਹੀਂ ਠੀਕ ਹੁੰਦਾ, ਅਸੀਂ ਉਹਦਾ ਪਤਾ ਲੈਣ ਚੱਲ ਜੰਨੇ ਆ, ਸਾਡੇ ਕੋਲ ਨਹੀਂ ਵੀ ਆਇਆ ਜਾਂਦਾ। ਪਰ ਘਰ 'ਚ ਜਿਹੜੀ ਜੋ ਵੀ ਦਰਾਣੀ ਜਠਾਣੀ ਆ, ਨਨਾਣ ਆ, ਸੱਸ ਆ, ਉਹਦਾ ਇਹ ਫਰਜ਼ ਬਣਦਾ ਵਾ ਕਿ ਉਹ ਉਹਦੀ ਵਾਰੀ ਭੁਗਤਾਵੇ ਤੇ ਸਹਿਮਤੀ ਨਾਲ ਕੰਮ ਕਰਨ। ਅੱਜ ਉਹਨੂੰ ਲੋੜ ਪਈ ਆ, ਕੱਲ ਨੂੰ ਤੁਹਾਨੂੰ ਵੀ ਪੈ ਸਕਦੀ ਆ। ਇਸ ਕਰਕੇ ਪਿਆਰ ਨਾਲ ਜੇ ਤੁਸੀਂ ਉਹਦੀ ਹੈਲਪ ਕਰੋਗੇ ਨਾ, ਉਹ ਵੀ ਤੁਹਾਡੀ ਕਰੇਗੀ ਤੇ ਇਦਾਂ ਹੀ ਪਰਿਵਾਰ ਚਲਾਏ ਜਾਂਦੇ ਆ। ਜੇ ਤੁਸੀਂ ਇੰਨੀ ਇੰਨੀ ਗੱਲ ਤੋਂ ਈਰਖਾ ਕਰਕੇ ਬੈਠੇ ਰਹੋਗੇ ਨਾ, ਤੁਹਾਡਾ ਪਰਿਵਾਰ ਕਦੀ ਨਹੀਂ ਚੱਲੂਗਾ।